ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਤੁਹਾਡੇ ਬੱਚੇ ਦਾ ਵਿਆਹ ਨਹੀਂ ਹੋ ਰਿਹਾ, ਚੰਗਾ ਜਵਾਈ ਚਾਹੀਦਾ ਹੈ ਜਾਂ ਫਿਰ ਨੂੰਹ ਦਾ ਇੰਤਜ਼ਾਰ ਹੈ। ਜੇਕਰ ਬੱਚੇ ਦੀ ਉਮਰ 28 ਅਤੇ 30 ਸਾਲ ਤੋਂ ਵੀ ਵੱਧ ਹੋ ਗਈ ਹੈ ਤਾਂ ਇਸ ਦਾ ਮਤਲਬ ਕਿ ਕੁੰਡਲੀ ਵਿੱਚ ਕੋਈ ਨਾ ਕੋਈ ਦੋਸ਼ ਤਾਂ ਜ਼ਰੂਰ ਹੈ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਜੇਕਰ ਕੁੰਡਲੀ ਠੀਕ ਹੁੰਦੀ ਤਾਂ ਬਾਕੀ ਬੱਚਿਆਂ ਦੇ ਵਾਂਗ ਤੁਹਾਡੇ ਬੱਚੇ ਦਾ ਵਿਆਹ ਵੀ 25-27 ਸਾਲ ਤੱਕ ਹੋ ਚੁੱਕਾ ਹੁੰਦਾ। ਜੇਕਰ ਤੁਹਾਨੂੰ ਜਨਮ ਦੀ ਤਰੀਕ ਜਾਂ ਜਨਮ ਦਾ ਸਮਾਂ ਨਹੀਂ ਪਤਾ, ਕਿਤੇ ਵੀ ਲਿਖ ਕੇ ਨਹੀਂ ਰੱਖਿਆ ਜਾਂ ਕਿਸੇ ਹੋਰ ਕਾਰਨ ਕਰਕੇ ਤੁਸੀਂ ਕੁੰਡਲੀ ਨਹੀਂ ਦਿਖਾ ਸਕਦੇ, ਤਾਂ ਤੁਹਾਡੇ ਲਈ ਕੁੰਡਲੀ ਦੋਸ਼ ਦੇ ਨਿਵਾਰਨ ਲਈ ਇੱਕ ਹੋਰ ਨਵਾਂ ਉਪਾਅ ਬਹੁਤ ਆਸਾਨ ਅਤੇ ਬਹੁਤ ਹੀ ਸਸਤਾ ਉਪਾਅ ਹੈ। ਸਿਰਫ ਇੱਕ ਹੀ ਦਿਨ ਕਰਨਾ ਹੈ। ਤੁਹਾਡੇ ਘਰ ਦੇ ਵਿੱਚ ਢੋਲ ਵੱਜਣਗੇ ਤੇ ਬੱਚਿਆਂ ਦੇ ਵਿਆਹ ਜਲਦੀ ਹੋਣਗੇ। ਸਾਧ ਸੰਗਤ ਜੀ, ਇਸ ਉਪਾਅ ਨੂੰ ਕੌਣ ਕਰੇਗਾ? ਬੱਚੇ ਖੁਦ ਵੀ ਇਸ ਉਪਾਅ ਨੂੰ ਕਰ ਲੈਣਗੇ ਤਾਂ ਚੰਗਾ ਰਹੇਗਾ, ਨਹੀਂ ਤਾਂ ਮਾਤਾ ਜਾਂ ਪਿਤਾ ਜਾਂ ਪਰਿਵਾਰ ਦਾ ਕੋਈ ਵੀ ਮੈਂਬਰ ਇਸ ਉਪਾਅ ਨੂੰ ਕਰ ਸਕਦਾ ਹੈ। ਸਾਧ ਸੰਗਤ ਜੀ, ਜੇਕਰ ਤੁਹਾਡਾ ਬੱਚਾ ਵਿਦੇਸ਼ ਵਿੱਚ ਹੈ ਜਾਂ ਫਿਰ ਇੰਡੀਆ ਵਿੱਚ ਕਿਤੇ ਵੀ ਦੂਰ ਰਹਿੰਦਾ ਹੈ ਤਾਂ ਉਸ ਦੇ ਲਈ ਵੀਡੀਓ ਦੇ ਅੰਤ ਵਿੱਚ ਇੱਕ ਨਵਾਂ ਤਰੀਕਾ ਦੱਸਿਆ ਜਾਵੇਗਾ। ਪੂਰੀ ਵੀਡੀਓ ਅਖੀਰ ਤੱਕ ਜ਼ਰੂਰ ਸੁਣਨਾ। ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਇੱਕ ਝਾੜੂ ਦੀ ਜ਼ਰੂਰਤ ਪਵੇਗੀ। ਜੀ ਹਾਂ, ਝਾੜੂ ਅਤੇ ਉਹ ਪੁਰਾਣਾ ਜੋ ਝਾੜੂ ਤੁਸੀਂ ਆਪਣੇ ਘਰ ਵਿੱਚ ਰੋਜ਼ਾਨਾ ਵਰਤ ਰਹੇ ਹੋ, ਜੋ ਕਾਫੀ ਪੁਰਾਣਾ ਹੋ ਗਿਆ ਹੈ, ਸੁੱਟਣ ਵਾਲਾ ਹੋ ਗਿਆ ਹੈ, ਉਸੇ ਹੀ ਝਾੜੂ ਨਾਲ ਤੁਸੀਂ ਅੱਜ ਦਾ ਉਪਾਅ ਕਰਨਾ ਹੈ। ਸਾਧ ਸੰਗਤ ਜੀ, ਇੱਕ ਗੱਲ ਹੋਰ, ਇਹ ਫੁੱਲ ਝਾੜੂ ਨਹੀਂ ਹੋਣਾ ਚਾਹੀਦਾ, ਬਲਕਿ ਤੀਲਾਂ ਵਾਲਾ ਜਾਂ ਬਾਂਸ ਵਾਲਾ ਝਾੜੂ ਹੋਣਾ ਚਾਹੀਦਾ ਹੈ। ਅਕਸਰ ਇਸ ਨਾਲ ਪਾਣੀ ਫੈਲਾ ਕੇ ਫਰਸ਼ ਧੋਇਆ ਜਾਂਦਾ ਹੈ। ਫਿਰ ਦੱਸ ਦਿੰਦੇ ਹਾਂ, ਇਹ ਝਾੜੂ ਪੁਰਾਣਾ ਹੀ ਹੋਣਾ ਚਾਹੀਦਾ ਹੈ। ਤੁਹਾਡੇ ਮਨ ਵਿੱਚ ਇਹ ਸਵਾਲ ਆ ਰਿਹਾ ਹੋਵੇਗਾ ਕਿ ਝਾੜੂ ਹੀ ਕਿਉਂ? ਸੰਗਤ ਜੀ, ਝਾੜੂ ਮਾਂ ਲਕਸ਼ਮੀ ਦਾ ਪ੍ਰਤੀਕ ਹੈ। ਕੁਝ ਲੋਕ ਲਕਸ਼ਮੀ ਪੂਜਾ ਵਾਲੇ ਦਿਨ ਨਵਾਂ ਝਾੜੂ ਲੈ ਕੇ ਵੀ ਆਉਂਦੇ ਹਨ। ਇਸ ਦੀ ਕਥਾ ਜੇਕਰ ਤੁਹਾਨੂੰ ਮੈਂ ਸੁਣਾਉਣ ਲੱਗ ਜਾਵਾਂ ਤਾਂ ਵੀਡੀਓ ਬਹੁਤ ਹੀ ਲੰਬੀ ਹੋ ਜਾਵੇਗੀ। ਇਸ ਲਈ ਤੁਸੀਂ ਝਾੜੂ ਹੀ ਲੈਣਾ ਹੈ, ਬਾਂਸ ਵਾਲਾ ਝਾੜੂ ਲੈਣਾ ਹੈ, ਪੁਰਾਣਾ ਝਾੜੂ ਲੈਣਾ ਹੈ। ਇਸ ਉਪਾਅ ਨੂੰ ਕਿਸ ਦਿਨ ਕਰਨਾ ਹੋਵੇਗਾ? ਸੰਗਤ ਜੀ, ਇਹ ਉਪਾਅ ਤੁਸੀਂ ਕਿਸੇ ਵੀ ਵੀਰਵਾਰ ਦੇ ਦਿਨ ਕਰਨਾ ਹੈ। ਕ੍ਰਿਸ਼ਨ ਪੱਖ ਦਾ ਹੋਵੇ ਜਾਂ ਸ਼ੁਕਲ ਪੱਖ ਦਾ, ਕੋਈ ਵੀ ਵੀਰਵਾਰ ਹੋਵੇ, ਮੁੰਡਾ ਅਤੇ ਕੁੜੀ ਲਈ ਤਰੀਕੇ ਵਿੱਚ ਥੋੜ੍ਹਾ ਜਿਹਾ ਸੰਗਤ ਜੀ ਫਰਕ ਹੈ। ਇਸ ਦਾ ਮਤਲਬ ਹੈ ਕਿ ਮੁੰਡੇ ਅਤੇ ਕੁੜੀ ਲਈ ਪ੍ਰਕਿਰਿਆ ਵਿੱਚ ਥੋੜ੍ਹਾ ਫਰਕ ਹੈ। ਜੋਤਿਸ਼ ਅਨੁਸਾਰ ਕੁੜੀਆਂ ਦੇ ਵਿਆਹ ਦਾ ਕਾਰਕ ਗ੍ਰਹਿ ਗੁਰੂ ਹੁੰਦਾ ਹੈ ਤੇ ਗੁਰੂ ਗ੍ਰਹਿ ਨੂੰ ਹਲਦੀ ਤੋਂ ਬਲ ਮਿਲਦਾ ਹੈ। ਇਸੇ ਤਰ੍ਹਾਂ ਜੋਤਿਸ਼ ਅਨੁਸਾਰ ਮੁੰਡੇ ਦੇ ਵਿਆਹ ਦਾ ਕਾਰਕ ਗ੍ਰਹਿ ਸ਼ੁੱਕਰ ਹੁੰਦਾ ਹੈ ਤੇ ਦਹੀਂ ਦੀ ਵਰਤੋਂ ਨਾਲ, ਇੱਤਰ ਦੀ ਵਰਤੋਂ ਨਾਲ ਸ਼ੁੱਕਰ ਨੂੰ ਬਲ ਮਿਲਦਾ ਹੈ। ਅੱਜ ਦਾ ਉਪਾਅ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਸ ਚੈਨਲ ਤੇ ਜ਼ਿਆਦਾਤਰ ਜਲਦੀ ਵਿਆਹ ਦੇ ਲਈ ਹੀ ਵੀਡੀਓ ਆਉਂਦੀਆਂ ਹਨ ਤੇ ਉਪਾਅ ਦੱਸੇ ਜਾਂਦੇ ਹਨ। ਇਸ ਲਈ ਜਿਨ੍ਹਾਂ ਭੈਣ ਭਰਾਵਾਂ ਦੇ ਵਿਆਹ ਨਹੀਂ ਹੋ ਰਹੇ ਜਾਂ ਜਿਨ੍ਹਾਂ ਦੇ ਬੱਚਿਆਂ ਦੇ ਵਿਆਹ ਨਹੀਂ ਹੋ ਰਹੇ, ਉਹਨਾਂ ਤੱਕ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤਾਂ ਕਿ ਉਹ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਸਾਧ ਸੰਗਤ ਜੀ, ਇਹ ਉਪਾਅ ਬਹੁਤ ਹੀ ਪਸੰਦ ਕੀਤੇ ਜਾਂਦੇ ਹਨ ਕਿਉਂਕਿ ਇਹਨਾਂ ਵਿੱਚ ਨਾ ਤਾਂ ਪੂਜਾ ਪਾਠ ਕਰਨਾ ਹੈ, ਨਾ ਕੋਈ ਦਾਨ ਕਰਨਾ ਹੈ, ਨਾ ਨਦੀ ਵਿੱਚ ਵਹਾਉਣਾ ਹੈ, ਨਾ ਹੀ ਕਿਤੇ ਜ਼ਮੀਨ ਵਿੱਚ ਜਾ ਕੇ ਕੁਝ ਦਬਾਉਣਾ ਹੈ, ਕੁਝ ਵੀ ਅਜਿਹਾ ਨਹੀਂ ਕਰਨਾ। ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲੈਂਦੇ ਹੋ ਤਾਂ ਤੁਹਾਨੂੰ ਇਸ ਦਾ ਲਾਭ ਜ਼ਰੂਰ ਹੋਵੇਗਾ। ਸੰਗਤ ਜੀ, ਤੁਹਾਨੂੰ ਦੱਸ ਦਈਏ ਕਿ ਇਸ ਉਪਾਅ ਨੂੰ ਕਿਵੇਂ ਕਰਨਾ ਹੈ। ਜੇਕਰ ਇਹ ਉਪਾਅ ਕੁੜੀ ਦੇ ਵਿਆਹ ਲਈ ਕਰ ਰਹੇ ਹੋ ਤਾਂ ਵੀਰਵਾਰ ਦੀ ਸ਼ਾਮ ਨੂੰ ਇਹ ਝਾੜੂ ਦੀ ਉਪਾਅ ਤੁਸੀਂ ਘਰ ਦੀ ਪੂਰਬ ਦਿਸ਼ਾ ਵਿੱਚ ਤੁਸੀਂ ਉਪਾਅ ਇਸ ਨੂੰ ਕਰਨਾ ਹੈ। ਪੂਰਬ ਦਿਸ਼ਾ ਤੋਂ ਤੁਸੀਂ ਸਮਝਦੇ ਹੋਵੋਗੇ ਈਸਟ ਦਿਸ਼ਾ, ਜਿਸ ਦਿਸ਼ਾ ਦੇ ਵਿੱਚ ਸਵੇਰੇ ਸੂਰਜ ਦੇਵ ਨਿਕਲਦੇ ਹਨ, ਉਦੇ ਹੁੰਦੇ ਹਨ। ਘਰ ਦਾ ਕੋਈ ਵੀ ਪੂਰਬ ਦਿਸ਼ਾ ਦਾ ਕੋਨਾ ਹੋਵੇ, ਉੱਥੇ ਤੁਸੀਂ ਇਸ ਝਾੜੂ ਨੂੰ ਰਾਤ ਨੂੰ ਰੱਖਣਾ ਹੈ। ਇੱਕ ਚਮਚ ਹਲਦੀ ਨੂੰ 3-4 ਚਮਚ ਪਾਣੀ ਵਿੱਚ ਮਿਲਾ ਕੇ ਤੁਸੀਂ ਇੱਕ ਘੋਲ ਤਿਆਰ ਕਰ ਲੈਣਾ ਹੈ। ਇਹ ਕੁਝ ਪਤਲਾ ਹੀ ਹੋਣਾ ਚਾਹੀਦਾ ਹੈ। ਇਸ ਘੋਲ ਦੇ ਕੁਝ ਛਿੱਟੇ ਤੁਸੀਂ ਉਸ ਝਾੜੂ ਦੇ ਉੱਪਰ ਲਗਾਉਣੇ ਹਨ। ਛਿੱਟੇ ਲਗਾਉਂਦੇ ਸਮੇਂ ਮਨ ਹੀ ਮਨ ਵਿਸ਼ਨੂੰ ਜੀ ਨੂੰ ਯਾਦ ਕਰਨਾ ਹੈ ਤੇ ਆਪਣੀ ਮਨੋਕਾਮਨਾ ਮਨ ਹੀ ਮਨ ਬੋਲਣੀ ਹੈ। ਵਿਸ਼ਨੂੰ ਜੀ ਨੂੰ ਬੋਲ ਦਿਓ। ਝਾੜੂ ਨੂੰ ਪ੍ਰਣਾਮ ਕਰਦੇ ਹੋਏ, ਵਿਸ਼ਨੂੰ ਜੀ ਦਾ ਧਿਆਨ ਕਰਦੇ ਹੋਏ ਪ੍ਰਾਰਥਨਾ ਕਰੋ ਕਿ ਸਾਡੀ ਬੇਟੀ ਜਾਂ ਬੇਟੇ ਦਾ ਨਾਮ ਬੋਲਣਾ ਹੈ ਜਿਸ ਦਾ ਵਿਆਹ ਦਾ ਯੋਗ ਨਹੀਂ ਬਣਦਾ, ਵਿਆਹ ਦਾ ਯੋਗ ਜਲਦੀ ਬਣ ਜਾਵੇ। ਇਹ ਝਾੜੂ ਨੂੰ ਪ੍ਰਣਾਮ ਕਰਨ ਦਾ ਮਤਲਬ ਹੈ ਕਿ ਤੁਸੀਂ ਵਿਸ਼ਨੂੰ ਜੀ ਨੂੰ, ਲਕਸ਼ਮੀ ਜੀ ਨੂੰ ਪ੍ਰਣਾਮ ਕਰ ਰਹੇ ਹੋ। ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਦੇ ਬੱਚੇ ਵਿਦੇਸ਼ ਵਿੱਚ ਰਹਿੰਦੇ ਹਨ ਜਾਂ ਇੰਡੀਆ ਵਿੱਚ ਕਿਤੇ ਦੂਰ ਰਹਿੰਦੇ ਹਨ, ਉਹਨਾਂ ਨੇ ਕੀ ਕਰਨਾ ਹੈ ਤੇ ਕਿਵੇਂ ਕਰਨਾ ਹੈ, ਅੰਤ ਵਿੱਚ ਜ਼ਰੂਰ ਦੱਸਾਂਗੇ। ਵੀਡੀਓ ਤੱਕ ਪੂਰੇ ਬਣੇ ਰਹਿਣਾ। ਜੇਕਰ ਇਹ ਉਪਾਅ ਤੁਸੀਂ ਆਪਣੇ ਮੁੰਡੇ ਬੇਟੇ ਲਈ ਕਰਨ ਵਾਲੇ ਹੋ ਤਾਂ ਇਸ ਝਾੜੂ ਨੂੰ ਵੀਰਵਾਰ ਸ਼ਾਮ ਨੂੰ ਈਸਟ ਦਿਸ਼ਾ ਦੇ ਵਿੱਚ ਰੱਖੋ ਅਤੇ ਇਸ ਦੇ ਉੱਪਰ ਤੁਸੀਂ ਦਹੀਂ ਦੇ ਛੱਟੇ ਲਗਾਉਣੇ ਹਨ।
ਜੇਕਰ ਦਹੀਂ ਨਾ ਹੋਵੇ ਤਾਂ ਤੁਸੀਂ ਕਿਸੇ ਵੀ ਖੁਸ਼ਬੂ ਵਾਲੇ ਇੱਤਰ ਨੂੰ ਲੈ ਕੇ ਇਸ ਦੇ ਛਿੱਟੇ ਲਗਾ ਸਕਦੇ ਹੋ, ਇੱਤਰ ਲਗਾ ਸਕਦੇ ਹੋ। ਛਿੱਟੇ ਲਗਾਉਂਦੇ ਸਮੇਂ ਮਨ ਹੀ ਮਨ ਵਿਸ਼ਨੂੰ ਭਗਵਾਨ ਨੂੰ ਯਾਦ ਕਰੋ, ਆਪਣੀ ਮਨੋਕਾਮਨਾ ਬੋਲੋ ਤੇ ਝਾੜੂ ਨੂੰ ਪ੍ਰਣਾਮ ਕਰਦੇ ਹੋਏ, ਵਿਸ਼ਨੂੰ ਜੀ ਦਾ ਧਿਆਨ ਕਰਦੇ ਹੋਏ ਪ੍ਰਾਰਥਨਾ ਕਰੋ ਕਿ ਸਾਡਾ ਬੇਟਾ, ਉਸਦਾ ਇਹ ਨਾਮ ਹੈ, ਵਿਆਹ ਦਾ ਯੋਗ ਜਲਦੀ ਬਣ ਜਾਵੇ। ਮੁੰਡਿਆਂ ਲਈ ਵੀ ਇਹ ਝਾੜੂ ਨੂੰ ਪ੍ਰਣਾਮ ਕਰਨ ਦਾ ਮਤਲਬ ਹੈ ਕਿ ਤੁਸੀਂ ਲਕਸ਼ਮੀ ਜੀ ਨੂੰ, ਵਿਸ਼ਨੂੰ ਜੀ ਨੂੰ ਪ੍ਰਣਾਮ ਕਰ ਰਹੇ ਹੋ। ਹੁਣ ਝਾੜੂ ਨੂੰ ਇੱਕ ਪਾਸੇ ਪੂਰਬ ਦਿਸ਼ਾ ਦੇ ਵਿੱਚ ਕਿਤੇ ਇੱਕ ਦੀਵਾਰ ਦੇ ਨਾਲ ਤੁਸੀਂ ਰੱਖ ਸਕਦੇ ਹੋ। ਇਹ ਸਭ ਤੁਸੀਂ ਵੀਰਵਾਰ ਦੀ ਸ਼ਾਮ ਨੂੰ ਕਰਨਾ ਹੈ। ਸੌਣ ਤੋਂ ਪਹਿਲਾਂ ਅਗਲੇ ਦਿਨ ਸਵੇਰੇ ਹੋ ਸਕੇ ਤਾਂ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਣਾ ਹੈ। ਉੱਠਦੇ ਹੀ ਜਾ ਕੇ ਝਾੜੂ ਨੂੰ ਪ੍ਰਣਾਮ ਕਰਨਾ ਹੈ। ਜੇਕਰ ਕੁੜੀ ਲਈ ਹੈ ਤਾਂ ਵਿਸ਼ਨੂੰ ਜੀ ਦਾ ਧਿਆਨ ਕਰੋ, ਬੱਚੇ ਦੇ ਜਲਦੀ ਵਿਆਹ ਦੀ ਇੱਛਾ ਬੋਲ ਦਿਓ ਤੇ ਜੇਕਰ ਇਹ ਉਪਾਅ ਮੁੰਡੇ ਲਈ ਤਾਂ ਸ਼ੁੱਕਰ ਦੇਵ ਦਾ ਧਿਆਨ ਕਰੋ ਤੇ ਬੱਚੇ ਦੇ ਜਲਦੀ ਵਿਆਹ ਦੀ ਇੱਛਾ ਬੋਲ ਦਿਓ। ਸ਼ੁੱਕਰ ਮੁੰਡਿਆਂ ਦੇ ਵਿਆਹ ਦਾ ਕਾਰਕ ਗ੍ਰਹਿ ਹੈ। ਬਾਹਰ ਜਾਣ ਤੋਂ ਪਹਿਲਾਂ, ਝਾੜੂ ਚੁੱਕਣ ਤੋਂ ਪਹਿਲਾਂ ਕਿਸੇ ਛੋਟੇ ਬਰਤਨ ਦੇ ਵਿੱਚ, ਨਹਾਉਣ ਵਾਲੇ ਮੱਗ ਵਿੱਚ ਜਾਂ ਲੋਟੇ ਵਿੱਚ ਪਾਣੀ ਭਰ ਕੇ ਆਪਣੇ ਘਰ ਦੇ ਬਾਹਰ ਰੱਖ ਕੇ ਜਾਓ। ਜਦੋਂ ਤੁਸੀਂ ਵਾਪਸ ਆਉਣਾ ਹੈ ਤਾਂ ਬਿਨਾਂ ਕਿਸੇ ਨੂੰ ਡਿਸਟਰਬ ਕੀਤੇ ਹੱਥ ਮੂੰਹ ਧੋ ਕੇ ਤੁਸੀਂ ਘਰ ਅੰਦਰ ਆਉਣਾ ਹੈ। ਇਸ ਲਈ ਉਸ ਦੀ ਤਿਆਰੀ ਪਹਿਲਾਂ ਹੀ ਕਰਕੇ ਜਾਓ। ਜੇਕਰ ਸੂਰਜ ਨਿਕਲਣ ਤੋਂ ਪਹਿਲਾਂ ਕਰ ਲਓ ਤਾਂ ਬਹੁਤ ਚੰਗਾ ਹੈ। ਤੁਸੀਂ ਕਿਸੇ ਚੁਰਾਹੇ 'ਤੇ ਜਾਣਾ ਹੈ, ਚੁਰਾਹਾ ਨੇੜੇ ਹੀ ਹੋਵੇ ਜਾਂ ਕੋਈ ਦਿੱਕਤ ਨਹੀਂ, ਕੋਈ ਰੁਕਾਵਟ ਨਾ ਹੋਵੇ ਤਾਂ ਕਿਸੇ ਫੁੱਟਪਾਥ 'ਤੇ ਜਾਂ ਕਿਸੇ ਵੀ ਵੀਰਾਨ ਜਗ੍ਹਾ 'ਤੇ ਇੱਕ ਪਾਸੇ ਜਾ ਕੇ ਤੁਸੀਂ ਕਰ ਸਕਦੇ ਹੋ। ਕੀ ਕਰਨਾ ਹੈ? ਝਾੜੂ ਦੇ ਉੱਪਰ ਇੱਕ ਰੱਸੀ ਲੱਗੀ ਹੁੰਦੀ ਹੈ ਜਿਸ ਨਾਲ ਇਹ ਬੰਨਿਆ ਹੁੰਦਾ ਹੈ। ਕਦੇ-ਕਦੇ ਫਾਈਬਰ ਦਾ, ਪਲਾਸਟਿਕ ਦਾ ਟੁਕੜਾ ਵੀ ਹੁੰਦਾ ਹੈ, ਉਸ ਨੂੰ ਤੁਸੀਂ ਖੋਲ੍ਹ ਦੇਣਾ ਹੈ। ਰੱਸੀ ਉਸ ਨੂੰ ਚੰਗੀ ਤਰ੍ਹਾਂ ਨਾਲ ਕਾਫੀ ਢਿੱਲਾ ਕਰ ਦੇਣਾ ਹੈ। ਹੁਣ ਤੁਸੀਂ ਇਸ ਅੱਧ ਖੁੱਲ੍ਹੇ ਝਾੜੂ ਨੂੰ ਚੁਰਾਹੇ ਦੇ ਕਿਸੇ ਕਿਨਾਰੇ 'ਤੇ ਜਾਂ ਕਿਸੇ ਵੀਰਾਨ ਜਗ੍ਹਾ 'ਤੇ ਰੱਖ ਦੇਣਾ ਹੈ। ਝਾੜੂ ਦੇ ਤੀਲੇ ਖਿਲਰਨੇ ਨਹੀਂ ਹਨ। ਇੱਥੇ ਹੀ ਝਾੜੂ ਵੱਲ ਦੇਖਦੇ ਹੋਏ ਮਾਂ ਲਕਸ਼ਮੀ ਅਤੇ ਵਿਸ਼ਨੂੰ ਜੀ ਦਾ ਅਤੇ ਸ਼ੁੱਕਰ ਦੇਵ ਜੀ ਨੂੰ ਪ੍ਰਣਾਮ ਕਰਦੇ ਹੋਏ, ਉਹਨਾਂ ਦਾ ਧਿਆਨ ਕਰਦੇ ਹੋਏ ਇੱਕ ਵਾਰ ਪ੍ਰਾਰਥਨਾ ਕਰਨੀ ਹੈ। ਤੁਸੀਂ ਆਪਣੀ ਮਨੋਕਾਮਨਾ ਬੋਲਣੀ ਹੈ ਤੇ ਆਪਣੇ ਹੀ ਸ਼ਬਦਾਂ ਵਿੱਚ ਬੋਲਣੀ ਹੈ। ਹੁਣ ਘਰ ਵਾਪਸ ਆ ਜਾਣਾ ਹੈ। ਤੁਸੀਂ ਘਰ ਦੇ ਬਾਹਰ ਹੀ ਪਾਣੀ ਦਾ ਬਰਤਨ ਭਰ ਕੇ ਰੱਖ ਕੇ ਗਏ ਸੀ। ਹੁਣ ਬਿਨਾਂ ਕਿਸੇ ਨਾਲ ਕੋਈ ਗੱਲ ਕੀਤੇ ਹੱਥ ਮੂੰਹ ਸਿਰ ਪੈਰ ਧੋ ਕੇ ਤੁਸੀਂ ਘਰ ਦੇ ਅੰਦਰ ਪ੍ਰਵੇਸ਼ ਕਰਨਾ ਹੈ। ਹੁਣ ਤੁਸੀਂ ਕੁਝ ਦਾਨ ਕਰਨਾ ਹੈ ਜੋ ਕਿ ਮੁੰਡੇ ਜਾਂ ਕੁੜੀ ਲਈ ਵੱਖੋ ਵੱਖ ਹੋਵੇਗਾ। ਜੇਕਰ ਇਹ ਮੁੰਡਾ ਉਪਾਅ ਕਰ ਰਿਹਾ ਹੈ ਜਾਂ ਮੁੰਡੇ ਲਈ ਕੀਤਾ ਜਾ ਰਿਹਾ ਹੈ ਤਾਂ ਇਹ ਦਹੀਂ ਦਾ ਦਾਨ ਕਰਨਗੇ। ਕਿਸੇ ਵੀ ਲੋੜਵੰਦ ਨੂੰ ਇਹ ਦਾਨ ਕਰੋ ਜਾਂ ਰਿਕਸ਼ਾ ਚਲਾਉਣ ਵਾਲਾ ਜਾਂ ਕੋਈ ਵੀ ਵਰਕਰ ਹੋ ਸਕਦਾ ਹੈ। ਜੇਕਰ ਇਹ ਉਪਾਅ ਤੁਸੀਂ ਕੁੜੀ ਲਈ ਕਰ ਰਹੇ ਹੋ ਤਾਂ 150 ਗ੍ਰਾਮ ਹਲਦੀ ਦਾ ਦਾਨ ਕਰੋ ਜਾਂ ਮੰਦਰ ਵਿੱਚ ਜਾ ਕੇ ਵਿਸ਼ਨੂੰ ਲਕਸ਼ਮੀ ਜੀ ਨੂੰ ਅਰਪਿਤ ਕਰ ਸਕਦੇ ਹੋ।
ਤੁਹਾਡੇ ਬੱਚੇ ਦੇ ਵਿਆਹ ਦਾ ਯੋਗ ਐਕਟਿਵ ਹੋਵੇਗਾ, ਜਲਦੀ ਹੀ ਬਰਾਤ ਵੀ ਨਿਕਲੇਗੀ ਤੇ ਇਹ ਮਨੋਕਾਮਨਾ ਤੁਹਾਡੀ ਜਲਦੀ ਹੀ ਪੂਰੀ ਹੋ ਜਾਵੇਗੀ। ਹੁਣ ਉਹ ਲੋਕ ਧਿਆਨ ਦੇ ਨਾਲ ਸੁਣਨ ਜਿਨ੍ਹਾਂ ਦਾ ਬੱਚਾ ਵਿਦੇਸ਼ ਵਿੱਚ ਹੈ ਜਾਂ ਇੰਡੀਆ ਵਿੱਚ ਕਿਤੇ ਦੂਰ ਰਹਿੰਦਾ ਹੈ, ਕਿਸੇ ਵੀ ਕਾਰਨ ਕਰਕੇ ਨਹੀਂ ਕਰ ਸਕਦਾ ਇਹ ਉਪਾਅ, ਤਾਂ ਤੁਹਾਨੂੰ ਚਾਹੀਦਾ ਹੈ ਕਿ ਉਪਾਅ ਕਰਦੇ ਸਮੇਂ ਬੱਚੇ ਦੀ ਭਾਵਨਾ, ਵਾਈਬ੍ਰੇਸ਼ਨ ਜੁੜ ਜਾਣ। ਇਸੇ ਲਈ ਅਸੀਂ ਟੈਕਨੋਲੋਜੀ ਦਾ ਸਹਾਰਾ ਵੀ ਲਵਾਂਗੇ। ਉਪਾਅ ਨਾ ਕਰਨ ਨਾਲੋਂ ਤਾਂ ਅਜਿਹਾ ਕਰਨਾ ਬਹੁਤ ਚੰਗਾ ਰਹੇਗਾ। ਕੀ ਕਰਨਾ ਹੈ? ਪਹਿਲਾਂ ਤਾਂ ਤੁਸੀਂ ਬੱਚੇ ਨੂੰ ਉਪਾਅ ਦੀ ਵਿਧੀ ਸੁਣਾ ਦਿਓ, ਸਮਝਾ ਦਿਓ। ਵੀਰਵਾਰ ਦੀ ਰਾਤ ਦੇ ਸਮੇਂ ਤੁਸੀਂ ਜੋ ਕਰਨਾ ਹੈ, ਜਿਵੇਂ ਕਿ ਹੁਣ ਦੱਸਿਆ ਗਿਆ, ਉਹ ਸਭ ਵੀਡੀਓ ਕਾਲ ਰਾਹੀਂ ਬੱਚੇ ਨੂੰ ਦਿਖਾਉਣਾ ਹੈ। ਜਿੱਥੇ ਜਿੱਥੇ ਪ੍ਰਣਾਮ ਕਰਨਾ ਹੈ, ਜਿੱਥੇ ਜਿੱਥੇ ਹੱਥ ਜੋੜਨੇ ਹਨ, ਉਹ ਬੱਚਾ ਉੱਥੋਂ ਹੀ ਕਰੇਗਾ, ਵੀਡੀਓ ਵਿੱਚ ਦੇਖਦੇ ਹੋਏ ਕਰੇਗਾ। ਤੇ ਝਾੜੂ ਨੂੰ ਰੱਖਣਾ ਹੈ, ਉਸ ਦੇ ਉੱਪਰ ਹਲਦੀ ਦਾ, ਦਹੀਂ ਦੇ ਛੱਟੇ ਮਾਰਨਾ, ਇਹ ਸਭ ਇੱਥੇ ਇੰਡੀਆ ਵਿੱਚ ਮਾਤਾ ਪਿਤਾ ਕਰਨਗੇ। ਬੋਲਣ ਵਾਲਾ ਕੰਮ, ਹੱਥ ਜੋੜਨ ਵਾਲਾ ਕੰਮ, ਪ੍ਰਣਾਮ ਕਰਨ ਵਾਲਾ ਕੰਮ, ਇਹ ਸਭ ਬੱਚਾ ਉੱਥੋਂ ਹੀ ਕਰੇਗਾ। ਮੋਬਾਈਲ ਵਿੱਚ ਦੇਖਦੇ ਵੀ ਕਰ ਸਕਦਾ ਹੈ। ਦੂਜੇ ਦਿਨ ਸਵੇਰ ਵਾਲੀ ਪ੍ਰਕਿਰਿਆ ਵੀ ਮੋਬਾਈਲ 'ਤੇ ਇਸੇ ਤਰ੍ਹਾਂ ਦਿਖਾਉਣੀ ਹੈ, ਇਸੇ ਤਰ੍ਹਾਂ ਕਰਵਾਉਣੀ ਹੈ। ਇਸ ਤਰ੍ਹਾਂ ਬੱਚੇ ਦੀ ਭਾਵਨਾ ਵੀ ਜੁੜੇਗੀ, ਉਪਾਅ ਦੀਆਂ ਵਾਈਬ੍ਰੇਸ਼ਨ ਵੀ ਬੱਚੇ ਨੂੰ ਮਿਲਣਗੀਆਂ। ਇਸ ਤਰ੍ਹਾਂ ਇਹ ਉਪਾਅ ਜਿਹੜਾ ਹੈ, ਦੂਰ ਰਹਿੰਦਾ ਹੋਇਆ ਬੱਚਾ ਵੀ ਇਸ ਉਪਾਅ ਨੂੰ ਕਰ ਸਕਦਾ ਹੈ। ਤਾਂ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਬਹੁਤ ਜਲਦੀ ਹੀ ਮਨੋਕਾਮਨਾ ਪੂਰੀ ਹੋ ਜਾਵੇਗੀ, ਬੱਚੇ ਦੇ ਵਿਆਹ ਦੇ ਯੋਗ ਜਿਹੜੇ ਹਨ ਉਹ ਖੁੱਲ੍ਹ ਜਾਣਗੇ। ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।